Prime Europe channel ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼ ਲੈ ਕੇ। ਇਸ ਤੋਂ ਪਹਿਲਾਂ ਕਿ ਆਪਾਂ ਵੀਡੀਓ ਸ਼ੁਰੂ ਕਰੀਏ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ। ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਵੋ, ਕਿਉਂਕਿ ਇਸ ਦੇ ਨਾਲ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਹਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ, ਉਹ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼। ਸਭ ਤੋਂ ਪਹਿਲੀ ਜਿਹੜੀ ਨਿਊਜ਼ ਆ ਰਹੀ ਹੈ, ਕੈਨੇਡਾ ਤੋਂ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਹੁਣ ਜਿਹੜੇ ਅਗਲੇ ਸਾਲ ਚੁਣਾਵ ਹੋਣ ਜਾ ਰਹੇ ਹਨ ਤੇ ਇਸ ਦੇ ਬਾਅਦ ਟਰੂਡੋ ਨੇ ਆਪਣੇ ਪੱਧਰ ਤੇ ਇੱਕ ਫੈਸਲਾ ਲਿੱਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਕਈ ਵਸਤੂਆਂ ਤੇ ਵੀਰਵਾਰ ਨੂੰ ਕਈ ਵਸਤੂਆਂ ਤੋਂ ਜਿਹੜਾ ਵਿਕਰੀ ਟੈਕਸ ਹੈਗਾ ਆ, ਉਸ ਨੂੰ ਅਸਥਾਈ ਤੌਰ ਤੇ ਹਟਾਉਣ ਦਾ ਯਤਨ ਕਰਨਗੇ ਉਹ। ਤੇ ਉਹਨਾਂ ਲੱਖਾਂ ਕੈਨੇਡੀਅਨ ਨੂੰ ਚੈੱਕ ਭੇਜਣ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ ਜੋ ਵਧਦੀਆਂ ਕੀਮਤਾਂ ਕਰਕੇ ਜਿਹੜੀ ਪ੍ਰੋਬਲਮ ਜਿਹਨਾਂ ਨੂੰ ਆ ਰਹੀ ਹੈ। ਤੇ ਇਹ ਐਲਾਨ ਉਸ ਸਮੇਂ ਦੇ ਵਿੱਚ ਕੀਤਾ ਗਿਆ ਹੈ ਜਦੋਂ ਵਧਦੀਆਂ ਲਾਗਤਾਂ ਕਰਕੇ ਸਾਰੇ ਹੀ ਜਿਹੜੇ ਵੋਟਰਸ ਹੈਗੇ ਆ, ਕੈਨੇਡਾ ਵਾਸੀ ਹੈਗੇ ਆ, ਟਰੂਡੋ ਤੋਂ ਨਾਖੁਸ਼ ਹਨ। ਤੇ ਇਸ ਯੋਜਨਾ ਦੇ ਤਹਿਤ 2023 ਦੇ ਵਿੱਚ 1.5 ਲੱਖ ਡਾਲਰ ਤੋਂ ਘੱਟ ਕਮਾਈ ਕਰਨ ਵਾਲੇ ਕੈਨੇਡੀਅਨ ਨਾਗਰਿਕਾਂ ਨੂੰ 250 ਕੈਨੇਡੀਅਨ ਡਾਲਰ ਦਾ ਚੈੱਕ ਮਿਲੇਗਾ। ਤੇ ਟਰੂਡੋ ਨੇ ਕਿਹਾ ਹੈ ਕਿ ਜ਼ਿਆਦਾ ਕਮਾਈ ਕਰਨ ਵਾਲੇ ਲੋਕ ਵੀ ਆਪਣਾ ਗੁਜ਼ਾਰਾ ਕਰਨ ਦੇ ਲਈ ਸੰਘਰਸ਼ ਕਰ ਰਹੇ ਹਨ। ਤੇ ਅੰਦਾਜ਼ਨ ਹੈ ਕਿ 18.7 ਮਿਲੀਅਨ ਕੈਨੇਡੀਅਨ ਇੱਕ ਵਾਰ ਦਾ ਚੈੱਕ ਪ੍ਰਾਪਤ ਕਰ ਲੈਣਗੇ। ਤੇ ਇਸ ਦੇ ਨਾਲ ਹੀ ਸਰਕਾਰ ਨੇ ਕਿਹਾ ਹੈ ਕਿ ਇਸ ਦੇ ਨਾਲ ਕਰਿਆਨੇ ਦਾ, ਗਰੋਸਰੀ ਦਾ ਸਮਾਨ, ਬੱਚਿਆਂ ਦੇ ਕੱਪੜੇ ਤੇ ਹੋਰ ਜ਼ਰੂਰੀ ਚੀਜ਼ਾਂ ਤੇ GST ਤੇ HST ਜਿਹੜੀਆਂ ਹੈਗੀਆਂ, ਉਸ ਨੂੰ ਹਟਾਇਆ ਜਾਵੇਗਾ। ਮਤਲਬ ਇਹ ਹੈ ਕਿ ਹੁਣ ਜਿਹੜੇ ਚੀਜ਼ਾਂ ਹੈਗੀਆਂ, ਟੈਕਸ ਫ੍ਰੀ ਹੋ ਜਾਣਗੀਆਂ। ਤੇ ਇਹ ਫੈਸਲਾ 14 ਦਸੰਬਰ ਤੋਂ ਲਾਗੂ ਹੋਵੇਗਾ ਤੇ ਇਹ ਚੀਜ਼ਾਂ ਅਗਲੇ 2 ਮਹੀਨਿਆਂ ਦੇ ਲਈ ਟੈਕਸ ਦੀ ਜਿਹੜੀ ਫ੍ਰੀ ਹੋਣਗੀਆਂ। ਅਜਿਹਾ ਹੋਣ ਦੇ ਨਾਲ ਇਹ ਚੀਜ਼ਾਂ ਸਸਤੀਆਂ ਹੋਣਗੀਆਂ ਤੇ ਜੇਕਰ ਇਹ ਚੀਜ਼ਾਂ ਸਸਤੀਆਂ ਹੋ ਜਾਂਦੀਆਂ ਹੈ ਤੇ ਲੋਕਾਂ ਨੂੰ ਰਾਹਤ ਮਿਲੇਗੀ ਤੇ ਜਿਸ ਦੇ ਨਾਲ ਟਰੂਡੋ ਸਰਕਾਰ ਤੋਂ ਉਹ ਖੁਸ਼ ਹੋਣਗੇ। ਤੇ ਦੱਸਿਆ ਜਾ ਰਿਹਾ ਹੈ ਕਿ ਟਰੂਡੋ ਸਰਕਾਰ ਅਗਲੀਆਂ ਚੋਣਾਂ ਦੇ ਵਿੱਚ ਆਪਣੀ ਲਿਬਰਲ ਪਾਰਟੀ ਦੀ ਵੀ ਅਗਵਾਈ ਕਰਨਗੇ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ITALY ਤੋਂ। ITALY ਦੇ ਪ੍ਰਧਾਨ ਮੰਤਰੀ ਜਾਰਜੀਆ ਮੈਲੋਨੀ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਹੈ ਤੇ ਇਸ ਤੋਂ ਬਾਅਦ ITALY ਦੇ ਪ੍ਰਧਾਨ ਮੰਤਰੀ ਨੇ ਚੀਨ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ ਤੇ ਭਾਰਤ ਦੇ ਲਈ ਇੱਕ ਵੱਡਾ ਐਲਾਨ ਕੀਤਾ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਮਵਾਰ ਯਾਨੀ ਕਿ 18 ਨਵੰਬਰ ਨੂੰ ਬ੍ਰਾਜ਼ੀਲ ਦੇ ਵਿੱਚ G20 ਸੰਮੇਲਨ ਦੇ ਦੌਰਾਨ ITALY ਦੇ ਪ੍ਰਧਾਨ ਮੰਤਰੀ ਜਾਰਜੀਆ ਮੈਲੋਨੀ ਦੇ ਨਾਲ ਭਾਰਤ ਦੇ ਰਿਸ਼ਤਿਆਂ ਨੂੰ ਲੈ ਕੇ ਇੱਕ ਟਵੀਟ ਕੀਤਾ ਸੀ ਤੇ ਜਿਸ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਟੈਗ ਕੀਤਾ ਹੈ ਤੇ ਲਿਖਿਆ ਹੈ ਕਿ ਅਸੀਂ 2025 ਤੋਂ ਲੈ ਕੇ 2029 ਦੇ ਲਈ ਜਿਹੜੇ ਸਾਂਝੇ ਕੰਮ ਕਰਨ ਦਾ ਐਲਾਨ ਕੀਤਾ ਹੈ। ਤੇ ਮੈਲੋਨੀ ਨੇ ਲਿਖਿਆ ਹੈ ਕਿ ਉਹ ਭਾਰਤ ਦੇ ਨਾਲ ਉਹਨਾਂ ਦੀ ਜਿਹੜੀ ਦੋਸਤੀ ਹੈਗੀ ਲਗਾਤਾਰ ਵੱਧ ਰਹੀ ਹੈ ਤੇ ਉਹਨਾਂ ਨੂੰ ਭਾਰਤ ਦੇ ਪ੍ਰਧਾਨ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਕੇ ਵਧੀਆ ਲੱਗਦਾ ਹੈ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਇੰਡੀਆ ਅਤੇ ITALY ਦੇ ਦਰਮਿਆਨ ਜਿਹੜੀ ਸਾਂਝੇਦਾਰੀ ਦੀ ਉਮੀਦ ਕਰਨਗੇ। ਇਸ ਦੇ ਨਾਲ ਉਹਨਾਂ ਨੇ ਵੀ ਕਿਹਾ ਹੈ ਕਿ ਇਹ ਦੋਨੋਂ ਦੇਸ਼ ਮਿਲ ਕੇ ਵੱਖ-ਵੱਖ ਖੇਤਰਾਂ ਦੇ ਵਿੱਚ ਇਕੱਠੇ ਕੰਮ ਕਰਨ ਲਈ ਤਿਆਰ ਹਨ। ਤੇ ਜਾਰਜੀਆ ਮੈਲੋਨੀ ਦੇ ਦੁਆਰਾ ਟਵੀਟ ਕੀਤਾ ਗਿਆ ਇਹ ਜਿਹੜਾ ਬਿਆਨ ਹੈ, ਉਹ ਇਹ ਦਰਸਾਉਂਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ITALY ਤੇ ਭਾਰਤ ਦੇ ਵਿਚਕਾਰ ਜਿਹੜਾ ਰਿਸ਼ਤੇ ਹੈਗੇ ਆ, ਜ਼ਿਆਦਾ ਮਜ਼ਬੂਤ ਬਣ ਰਹੇ ਹਨ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਯੂਰੋਪੀਅਨ ਦੇਸ਼ ਡੈਨਮਾਰਕ ਵਿੱਚ ਉੱਚੇ ਪੱਧਰ 'ਤੇ ਵਰਕਰਸ ਦੀ ਲੋੜ ਹੈ ਤੇ ਇਸ ਕਰਕੇ ਹੁਣ ਤੁਰੰਤ ਵਰਕ ਵੀਜ਼ਾ ਅਪਲਾਈ ਕਰ ਸਕਦੇ ਹਨ। ਤੇ ਦੱਸਿਆ ਜਾ ਰਿਹਾ ਹੈ ਕਿ ਇਸ ਦੇਸ਼ ਵਿੱਚ ਸੈਟਲ ਹੋਣ ਦਾ ਸੁਪਨਾ ਪੂਰਾ ਕਰਨ ਵਾਲੇ ਲੋਕਾਂ ਦੇ ਲਈ ਇਹ ਚੰਗੀ ਗੱਲ ਹੈ। ਤੇ ਇਸ ਦੇ ਨਾਲ ਹੀ ਚੰਗੀ ਗੱਲ ਇਹ ਵੀ ਹੈ ਕਿ ਤੁਸੀਂ ਆਪਣੇ ਬੱਚਿਆਂ ਦੇ ਪਰਿਵਾਰ ਦੇ ਸਮੇਤ ਰਹਿ ਸਕਦੇ ਹੋ ਤੇ ਇਸ ਲਈ ਅਪਲਾਈ ਕਰਨ ਦੇ ਲਈ ਆਈਲੈਟਸ ਪਾਸ ਹੋਣਾ ਜ਼ਰੂਰੀ ਨਹੀਂ ਹੈ ਤੇ ਕੋਈ ਏਜ ਲਿਮਟ ਵੀ ਨਹੀਂ ਹੈ ਤੇ ਪੜ੍ਹਾਈ ਸੰਬੰਧੀ ਵੀ ਕੋਈ ਲਿਮਟ ਨਹੀਂ ਹੈ ਤੇ ਕੰਮ ਸੰਬੰਧੀ ਕਿਸੇ ਤਰ੍ਹਾਂ ਦੀ ਤਜਰਬੇ ਦੀ ਵੀ ਲੋੜ ਨਹੀਂ ਹੈ ਤੇ ਘੱਟੋ ਘੱਟ 10 ਜਿਹੜੇ ਡਾਕੂਮੈਂਟਸ ਹੈਗੇ ਆ, ਉਹਨਾਂ ਦੀ ਲੋੜ ਹੈ। ਬਿਨਾਂ ਇੰਟਰਵਿਊ ਦੇ ਵੀ ਅਪਲਾਈ ਕਰ ਸਕਦੇ ਹੋ। ਤੇ ਚੰਗੀ ਗੱਲ ਇਹ ਹੈ ਕਿ ਇਸ ਦੇ ਲਈ ਜਿਹੜੇ ਪੈਸੇ ਹੈਗੇ ਆ, ਉਹ ਵੀ ਘੱਟ ਬਜਟ ਦੇ ਵਿੱਚ ਆਉਂਦੇ ਹਨ ਤੇ ਜਿਹੜੇ ਲੋਕ ਡੈਨਮਾਰਕ ਦੇ ਵਿੱਚ ਸੈਟਲ ਹੋਣਾ ਚਾਹੁੰਦੇ ਹੋ, ਉਹ ਉੱਥੇ ਆਪਣੀ ਕਿਸਮਤ ਅਜਮਾ ਸਕਦੇ ਹੈ। ਤੇ ਇਹਦੇ ਲਈ ਤੁਸੀਂ ਆਪਣੇ ਨਾ ਜਿਹੜੇ ਮੇਨ ਹੈਗੇ ਆ ਏਜੰਟਸ ਹੈਗੇ ਆ, ਉਹਨਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਇਸ ਦੇ ਬਾਰੇ ਜ਼ਿਆਦਾ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਇਸ ਜਿਹੜੇ ਟਾਈਮ ਦੇ ਵਿੱਚ ਸੋਨੇ ਦੀ ਕੀਮਤਾਂ ਬਾਰੇ, ਤਾਂ ਦੱਸਿਆ ਜਾ ਰਿਹਾ ਕਿ ਹਫਤੇ ਦੇ ਆਖਿਰ ਦੇ ਵਿੱਚ ਕਾਰੋਬਾਰੀ, ਯਾਨੀ ਕਿ ਅੱਜ ਸ਼ੁੱਕਰਵਾਰ, ਯਾਨੀ ਕਿ 22 ਨਵੰਬਰ ਨੂੰ ਸੋਨੇ ਚਾਂਦੀ ਦੀ ਕੀਮਤਾਂ ਵਿੱਚ ਫਿਰ ਜ਼ਿਆਦਾ ਵਾਧਾ ਹੋਇਆ ਹੈ ਤੇ ਸੋਨੇ ਦੀ ਕੀਮਤ 77,032 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ ਤੇ ਚਾਂਦੀ ਦੀ ਕੀਮਤ 99,970 ਰੁਪਏ ਪ੍ਰਤੀ ਕਿਲੋਗ੍ਰਾਮ ਹੈ। ਤੇ ਸੋਨਾ 1400 ਰੁਪਏ ਵਧਿਆ ਹੈ ਤੇ ਚਾਂਦੀ ਆਪਣੇ ਹੀ ਰੇਟ 'ਤੇ ਸਥਿਰ ਹੈ। ਇਸ ਤੋਂ ਬਾਅਦ ਆਪਾਂ ਦੇਖ ਲੈਂਦੇ ਹਾਂ ਅੱਜ ਦੇ ਕਰੰਸੀ ਰੇਟਸ। ਸਭ ਤੋਂ ਪਹਿਲਾਂ ਯੂਐਸ ਡਾਲਰ ਦਾ ਰੇਟ ਚੱਲ ਰਿਹਾ 84 ਰੁਪਏ 49 ਪੈਸੇ, ਕੈਨੇਡਾ ਡਾਲਰ ਦਾ ਰੇਟ ਚੱਲ ਰਿਹਾ 60 ਰੁਪਏ 48 ਪੈਸੇ, ਆਸਟ੍ਰੇਲੀਆ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ 55 ਰੁਪਏ 2 ਪੈਸੇ, ਯੂਰੋ ਦਾ ਰੇਟ 88 ਰੁਪਏ 50 ਪੈਸੇ, ਨਿਊਜ਼ੀਲੈਂਡ ਦੇ ਡਾਲਰ ਦਾ ਰੇਟ 49 ਰੁਪਏ 37 ਪੈਸੇ ਤੇ ਅਰਬ ਅਮਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ ਹੈ 23 ਰੁਪਏ ਤੇ ਪੌਂਡ ਦਾ ਰੇਟ ਚੱਲ ਰਿਹਾ ਹੈ 106 ਰੁਪਏ 32 ਪੈਸੇ। ਇਸ ਤੋਂ ਬਾਅਦ ਆਪਾਂ ਦੇਖ ਲੈਂਦੇ ਹਾਂ ਅੱਜ ਦਾ ਟੈਂਪਰੇਚਰ ਜਿਹੜਾ ਚੱਲ ਰਿਹਾ ਹੈ ITALY ਦੇ ਵਿੱਚ। ਬਾਰੀ ਦੇ ਵਿੱਚ ਅੱਜ ਮੈਕਸਿਮਮ 16 ਡਿਗਰੀ, ਬੈਰਗਮ 3 ਡਿਗਰੀ, ਬੋਲਾਨੀਆ 4 ਡਿਗਰੀ, ਬ੍ਰੇਸ਼ੀਆ 2 ਡਿਗਰੀ, ਕਾਲਗਰੀ ਦੇ ਵਿੱਚ 18 ਡਿਗਰੀ, ਕਤਾਨੀਆ ਦੇ ਵਿੱਚ 16 ਡਿਗਰੀ, ਫੇਰਾਰਾ ਦੇ ਵਿੱਚ 2 ਡਿਗਰੀ, ਫਲੋਰੈਂਸ ਵਿੱਚ 14 ਡਿਗਰੀ ਟੈਂਪਰੇਚਰ, ਫੋਜਾ ਦੇ ਵਿੱਚ 17 ਡਿਗਰੀ, ਫਰੋਲੀ ਦੇ ਵਿੱਚ 3 ਡਿਗਰੀ, ਜਨੋਵਾ ਦੇ ਵਿੱਚ 7 ਡਿਗਰੀ, ਮਿਲਾਨ ਦੇ ਵਿੱਚ 2 ਡਿਗਰੀ, ਨੇਪਲਸ ਦੇ ਵਿੱਚ 19 ਡਿਗਰੀ, ਪਲੈਰਮੋ ਦੇ ਵਿੱਚ 20 ਡਿਗਰੀ, ਰੋਮਾ ਦੇ ਵਿੱਚ 16 ਡਿਗਰੀ, ਤ੍ਰਿੰਤੋ ਦੇ ਵਿੱਚ 4 ਡਿਗਰੀ, ਤ੍ਰਿਸ ਦੇ ਵਿੱਚ 6 ਡਿਗਰੀ, ਤੁਰਿਨ ਦੇ ਵਿੱਚ 2 ਡਿਗਰੀ ਤੇ ਵਿਨਸ ਦੇ ਵਿੱਚ 6 ਡਿਗਰੀ ਟੈਂਪਰੇਚਰ ਚੱਲ ਰਿਹਾ ਹੈ। ਇਸ ਅੱਜ ਦੀਆਂ ਕੁਝ ਖਾਸ ਖਬਰਾਂ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਨ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।